ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਹੱਕ ਵਿੱਚ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਪਿੰਡ ਮਾੜੀ ਉਦੋਕੇ ਵਿਖੇ ਸਰਪੰਚ ਧਰਮਵੀਰ ਸਿੰਘ, ਸਰਪੰਚ ਨਰਵੈਲ ਸਿੰਘ, ਬਲਰਾਜ ਸਿੰਘ ਬੌਬੀ, ਯੂਥ ਪ੍ਰਧਾਨ ਮਹਿਲ ਸਿੰਘ, ਸੁਖਬੀਰ ਸਿੰਘ, ਜਸਕਰਨ ਸਿੰਘ, ਤਰਲੋਚਨ ਸਿੰਘ, ਰੌਣਕ ਸਾਹ ਅਤੇ ਸਮੁੱਚੀ ਕਾਂਗਰਸ ਕਮੇਟੀ ਮਾੜੀ ਉਦੋਕੇ ਦੀ ਅਗਵਾਈ ਹੇਠ ਰੱਖੀ ਭਰਵੀਂ ਮੀਟਿੰਗ ਵਿਖੇ ਕੀਤਾ ਚੋਣ ਪ੍ਰਚਾਰ। ਇਸ ਮੌਕੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ। ਉਹਨਾਂ ਕਿਹਾ ਕਿ ਦੋ ਸਾਲ ਬੀਤਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਕੋਈ ਵਿਕਾਸ ਨਹੀਂ ਕੀਤਾ।
ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇਸ ਇਲੈਕਸ਼ਨ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਜਿਹੜੀ ਚੋਣ ਚੱਲ ਰਹੀ ਆ, ਕਾਂਗਰਸ ਪਾਰਟੀ ਦਾ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀਰਾ, ਚੋਣ ਨਿਸ਼ਾਨ ਜੀ ਦਾ ਪੰਜਾ ਆ, ਆਉਂਦੇ ਸ਼ਨੀਚਰਵਾਰ ਨੂੰ ਜਿਹਨੂੰ ਆਪਾਂ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਉਦੋਂ ਵਿੱਚ ਆਪਾਂ ਜਿਤਾ ਕੇ ਘਲਾਉਣਾ। ਔਰ ਬੋਬੀ ਨੂੰ ਮੈਂ ਸ਼ਾਬਾਸ਼ ਕਰਦਾ ਅੱਜ ਵੀ ਹੋਣਾ, ਜਿਵੇਂ ਪਹਿਲੋਂ ਲੀਡਰ ਤੇ ਪਹਿਲੋਂ ਬਣ ਗਿਆ, ਪਰ ਬੋਲਣਾ ਬਾਅਦ ਚ ਸ਼ੁਰੂ ਕੀਤਾ, ਨਹੀਂ ਤੇ ਲੋਕ ਪਹਿਲੋਂ ਬੋਲ ਕੇ ਗੱਲਬਾਤ ਕਰਕੇ ਫਿਰ ਲੀਡਰ ਬਣਦੇ ਆ, ਕਿਉਂਕਿ ਪ੍ਰਧਾਨ ਹੈ ਆਪਣਾ ਜੀ ਕਾਂਗਰਸ ਦਾ। ਸਾਰੇ ਸਾਡੇ ਧਰਮਵੀਰ, ਨਿਰਵੈਲ ਸਿੰਘ, ਸਾਰੇ ਸਾਡੇ। ਵੇਖੋ ਭਰਾਓ, ਐਤਕੀ ਵੋਟਾਂ ਪੈਣੀਆਂ ਵਾ ਜਿਹੜੀਆਂ, ਉਹਦੇ ਨਾਲ ਹਿੰਦੁਸਤਾਨ ਦੀ ਸਰਕਾਰ ਬਣਨੀ ਆ। ਉਹ ਪਿੰਡ ਦੀ ਸਰਪੰਚੀ ਨਹੀਂ ਹੈਗੀ ਕਿ ਮੇਰੀ ਐਮਐਲਏ ਵਾਲੀ ਇਲੈਕਸ਼ਨ ਨਹੀਂ ਹੈਗੀ, ਦਿੱਲੀ ਦੀ ਸਰਕਾਰ ਬਣਨੀ ਹੈ। ਦਿੱਲੀ ਦੀ ਸਰਕਾਰ ਦੋ ਬੰਦਿਆਂ ਦੀ ਬਣ ਸਕਦੀ ਹੈ, ਜਾਂ ਤਾਂ ਮੋਦੀ ਦੀ ਬਣ ਸਕਦੀ ਤੇ ਜਾਂ ਕਾਂਗਰਸ ਦੀ ਬਣ ਸਕਦੀ, ਜਿਹੜਾ ਇੰਡੀਆ ਅਲਾਇੰਸ ਹੈ, ਹੋਰ ਕਿਸੇ ਦੀ ਨਹੀਂ ਬਣਨੀ। ਦੋ ਦੇ ਵਿੱਚ ਲੜਾਈ ਹੈ ਦਿੱਲੀ। ਦਸਾਂ ਸਾਲਾਂ ਤੋਂ ਮੋਦੀ ਜਿਹੜਾ ਵਾ ਉਹ ਦਿੱਲੀ ਦੇ ਵਿੱਚ ਬੈਠਾ, ਦਸਾਂ ਸਾਲਾਂ ਤੋਂ ਇਲਾਵਾ ਉਹਦੀ ਸਰਕਾਰ ਹੀ ਆ ਨਾ ਦਸਾਂ ਸਾਲਾਂ ਤੋਂ। ਤੇ ਜੇ ਦਸਾਂ ਸਾਲਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਮੋਦੀ ਨੇ ਪੰਜਾਬ ਵਾਸਤੇ ਕੋਈ ਚੰਗਾ ਕੰਮ ਕੀਤਾ, ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਕੰਮ ਕੀਤਾ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੇ ਵਿੱਚ ਜਿੰਨੇ ਵਪਾਰ ਆ, ਕਿੱਤੇ ਆ, ਪੰਜਾਬ ਦੀਆਂ ਸਰਹੱਦਾਂ ਦੇ ਉੱਤੇ ਜੇ ਕੋਈ ਉਹਨੇ ਕੋਈ ਵਧੀਆ ਕੰਮ ਕੀਤਾ, ਫਿਰ ਤੇ ਵੀ ਮੋਦੀ ਨੂੰ ਵੋਟ ਕੋਈ ਪਾ ਸਕਦਾ, ਉਹਦਾ ਕੋਈ ਹੱਕਦਾਰ ਉਹ ਹੈ। ਤੇ ਜੇ ਤੁਹਾਨੂੰ ਲੱਗਦਾ ਵੀ ਮੋਦੀ ਨੇ ਉਹ ਕਾਲੇ ਤਿੰਨ ਕਾਨੂੰਨ ਲਿਆ ਕੇ ਤੇ ਆਪਣੀਆਂ ਪੈਲੀਆਂ ਖੋਹਣ ਦੀ ਕੋਸ਼ਿਸ਼ ਕੀਤੀ, ਗੁਆਂਢੀ ਮੁਲਕਾਂ ਦੇ ਨਾਲ ਮਾੜੀ ਨੀਤੀ ਕਰਕੇ ਜਿਹੜੇ ਇੰਨੇ ਨਸ਼ੇ ਦੇ ਤੇ ਡਰੋਨ ਆਉਂਦੇ ਆ, ਇਹੋ ਜਿਹੇ ਕੰਮ ਕੀਤੇ ਔਰ ਧਰਮ ਦੇ ਨਾਂ ਤੇ ਜਾਤ ਪਾਤ ਦੇ ਉੱਤੇ ਦੇਸ਼ ਨੂੰ ਵੰਡਣ ਦੀ ਗੱਲ ਕੀਤੀ, ਤੇ ਫਿਰ ਤੇ ਭਰਾਓ ਮੋਦੀ ਕੋਈ ਹੱਕਦਾਰ ਨਹੀਂ ਕੋਈ ਬਣਦਾ। ਠੀਕ ਹੈ ਨਾ ਗੱਲ? ਹੋਰ ਤੇ ਕਿਸੇ ਨੇ ਬਣਨਾ ਨਹੀਂ, ਨਾ ਧੁੰਨ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ ਤੇ ਨਾ ਵਿਰਸਾ ਸਿੰਘ ਨੇ ਬਣਨਾ, ਆਪ ਵਾਲਿਆਂ ਨੇ ਵੀ ਨਹੀਂ ਬਣਨਾ ਤੇ ਇਹਨਾਂ ਨੇ ਵੀ ਨਹੀਂ ਬਣਨਾ, ਅਕਾਲੀਆਂ ਨੇ ਵੀ, ਦੂਜਿਆਂ ਦੋ ਨੇ ਬਣਨਾ। ਸੋ ਨਿੱਜੀ ਧੜੇਬੰਦੀ ਛੱਡ ਕੇ, ਨਿੱਜੀ ਲੜਾਈ ਛੱਡ ਕੇ ਆਪਾਂ ਦੇਸ਼ ਦੀ ਲੜਾਈ ਜਿਹੜੀ ਆ ਲੜਨੀ ਆ, ਉਹਦੇ ਵਿੱਚ ਆਪਾਂ ਆਪਦੀ ਵੋਟ ਦਾ ਇਸਤੇਮਾਲ ਕਰਨਾ।
ਫਿਰ ਆ ਗਈ ਇੱਥੋਂ ਦੀ ਗੱਲ ਕਰ ਲਈਏ, ਜਿਹੜੀ ਮੌਜੂਦਾ ਸਰਕਾਰ ਹੈ, ਇਹਦੀ ਬਦਲਾਅ ਨੂੰ ਆ ਮੇਰਾ ਵੀਰ ਦੱਸਦਾ ਹੈ, ਬੜੀਆਂ ਵੋਟਾਂ ਵਾਟਾਂ ਪਾਈਆਂ ਕਈਆਂ ਨੇ, ਬਦਲਾਅ ਨੂੰ ਬੜਾ ਚਾਅ ਸੀ ਵੀ ਖਰੇ ਐਤਕੀ ਕੀ ਹੋ ਜਾਣਾ। ਉਹ ਚਾਅ ਦੋ ਸਾਲਾਂ 'ਚ ਲਹਿ ਗਿਆ ਸਾਰਾ ਦਾ ਕਿ ਨਹੀਂ ਲਹਿ ਗਿਆ ਨਾ ਚਾਅ? ਔਰ ਤੁਹਾਨੂੰ ਚੇਤਾ ਆਉਂਦਾ ਨਾ, ਜਦੋਂ ਕਾਂਗਰਸ ਦੀ ਸਰਕਾਰ ਸੀ, ਪਹਿਲੋਂ ਨਰਵੈਲ ਸੋ ਰਿਹਾ, ਫਿਰ ਧਰਮਵੀਰ ਸੋ ਰਿਹਾ, ਤੇ ਕੰਮ ਤੇ ਉਦੋਂ ਤੁਹਾਡੇ ਸਾਰੇ ਹੋਏ ਆ। ਗ੍ਰਾਂਟਾਂ ਦੀ ਡਿਟੇਲ ਤੁਹਾਨੂੰ ਉਦੋਂ ਦੱਸੀ ਆ, ਪਾਣੀ ਵਾਲੀ ਟੈਂਕੀ ਆ, ਗਲੀਆਂ, ਨਾਲੀਆਂ, ਸੜਕਾਂ, ਕਿਹੜੇ ਕਿਹੜੇ ਕੰਮ ਆਪਾਂ ਕੋਠੇ ਜਿੰਨੇ ਆ ਵੱਧ ਤੋਂ ਵੱਧ ਆਪਾਂ ਪਵਾ ਕੇ ਦਿੱਤੇ। ਔਰ ਇਹ ਜਿਹੜੀ ਸਰਕਾਰ ਹੈ, ਜਿਹੜੀ ਇੱਥੇ ਆਪ ਵਾਲੀ, ਝਾੜੂ ਵਾਲੀ, ਬਦਲਾਅ ਵਾਲੀ ਸੀ, ਇਹ ਪੰਜ ਚਾਰ ਗੱਲਾਂ ਬੜੀਆਂ ਠੋਕ ਠੋਕ ਕੇ ਕਰਦੇ।